ਮੈਂ ਆਊਟਸੋਰਸ EMPLOYEES union registered ਦਾ ਪ੍ਰਧਾਨ ਆ ਜੀ।
ਕੀ ਮੰਗ ਹੈ?
ਮੰਗ ਸਰ ਇੱਕੋ ਹੀ ਹੈ ਜੀ, ਕੱਚਾ ਕੰਮ ਆ ਪੱਕਾ ਕਰੋ। ਸੀਐਮ ਸਾਹਿਬ ਨੇ ਜਦੋਂ ਸਰਕਾਰ ਆਣੀ ਸੀ, ਸੀਐਮ ਸਾਹਿਬ ਆਮ ਲੋਕਾਂ ਨਾਲ ਮਿਲਦੇ ਸੀਗੇ, ਉਦੋਂ ਗੱਲ ਕਰਦੇ ਸੀ ਵੀ ਜਦੋਂ ਸਾਡੀ ਸਰਕਾਰ ਆਏਗੀ, ਮੈਂ ਜਿਹੜਾ ਕੱਚਾ ਸ਼ਬਦ ਆ ਉਹਨੂੰ ਮੁਲਾਜ਼ਮਾਂ ਦੇ ਵਿੱਚੋਂ ਹਟਾ ਦੂੰਗਾ, ਮੈਂ ਰੈਗੂਲਰ ਕਰ ਦੇਂਗਾ। ਲੇਕਿਨ ਅੱਜ ਤਕਰੀਬਨ ਚਾਰ ਸਾਲ ਹੋ ਗਏ ਆ, ਨਾ ਤਾਂ ਉਹ ਹਰਾ ਪੈਨ ਨਿਕਲਿਆ ਔਰ ਨਾ ਹੀ ਕੱਚਾ ਸ਼ਬਦ ਹਟਿਆ। ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਆਪਣੇ ਪੈਨ ਨੂੰ ਥੋੜੀ ਜਿਹੀ ਧੁੱਪ ਲਵਾ ਲਓ, ਕਿਉਂਕਿ ਗਾਂਹ ਆਉਣ ਵਾਲਾ ਸਮਾਂ ਜਿਹੜਾ ਹੈਗਾ, ਸਰਦੀਆਂ ਹੈਗੀਆਂ, ਫਿਰ ਸਿਆਹੀ ਬਿਲਕੁਲ ਹੀ ਜੰਮ ਜਾਣੀ ਆ ਔਰ ਸਮਾਂ ਵੀ ਨਿਕਲ ਜਾਣਾ ਫਿਰ। ਸੋ ਸਾਡੀ ਬੇਨਤੀ ਹੈ ਸੀਐਮ ਸਾਹਿਬ ਨੂੰ ਕਿ ਜਿਹੜਾ ਆਪਣਾ ਹਰਾ ਪੈਨ ਹੈ ਉਹ ਮੁਲਾਜ਼ਮਾਂ ਦੇ ਲਈ ਇਸਤੇਮਾਲ ਕਰੋ। ਤੁਸੀਂ ਕਹਿੰਦੇ ਸੀ ਕੱਚਾ ਸ਼ਬਦ ਮੈਂ ਖਤਮ ਕਰ ਦੂੰਗਾ, ਉਹ ਕੱਚਾ ਸ਼ਬਦ ਖਤਮ ਕਰੋ, ਨਹੀਂ ਤਾਂ ਸਾਨੂੰ ਮਜਬੂਰਨ ਹੜਤਾਲ ਤੇ ਬਹਿਣਾ ਪੈਣਾ ਹੈਗਾ, ਕਿਉਂਕਿ ਅਸੀਂ ਬਹੁਤ ਸਮਾਂ ਆਪਣਾ ਕੱਢ ਲਿਆ ਹੈਗਾ। ਕਿਉਂਕਿ ਸਾਡੇ ਜੇ ਜਨਰਲ ਭਰਾ ਗੱਲ ਕਰੀਏ, ਅਠੱਤੀ ਸਾਲ ਦੀ ਉਹਨਾਂ ਦੀ ਏਜ ਲਿਮਿਟ ਹੁੰਦੀ ਹੈ। ਜੇ ਸਮਾਂ ਉਹ ਨਿਕਲ ਗਿਆ ਤਾਂ ਉਹ ਵੀ ਖਤਮ ਹੋ ਜਾਣੇ ਨਾ, ਔਰ ਉਹਨਾਂ ਕੋਲ ਵੀ ਕੋਈ ਸਮਾਂ ਨਹੀਂ ਰਹੇਗਾ। ਸੋ ਅਸੀਂ ਇਹ ਗੱਲ ਕਹਿੰਦੇ ਆ ਵੀ ਸਾਡਾ ਜਿਹੜਾ ਸਮਾਂ ਅੱਜ ਦੀ ਡੇਟ ਦੇ ਵਿੱਚ ਬਹੁਤ ਘੱਟ ਆ ਸਾਡੇ ਕੋਲ, ਸਾਨੂੰ ਮਜਬੂਰਨ ਕੋਈ ਨਾ ਕੋਈ ਸਟੈਪ ਲੈਣਾ ਪੈਣਾ, ਕਿਉਂਕਿ ਅਸੀਂ ਬੁੱਧਵਾਰ ਤੋਂ ਅੱਠ ਤਰੀਕ ਤੋਂ ਹੜਤਾਲ ਤੇ ਜਾ ਰਹੇ ਹਾਂ।
ਸਰ, ਕੀ ਮੰਗਾਂ ਹੈ ਤੁਹਾਡੀ?
ਮੰਗਾਂ ਸਰ ਇੱਕੋ ਹੀ ਹੈ ਜੀ ਵੀ ਸਾਨੂੰ ਰੈਗੂਲਰ ਕੀਤਾ ਜਾਵੇ। ਜਿੱਦਾਂ ਸਫਾਈ ਸੇਵਕ ਸੀਵਰਮੈਨ ਨੂੰ ਇਹਨਾਂ ਨੇ ਪਿੱਛੇ ਜੇ ਡੀਸੀ ਰੇਟ ਕੀਤਾ ਸੀਗਾ, ਸਾਨੂੰ ਤਾਂ ਅੱਜ ਤੱਕ ਡੀਸੀ ਰੇਟ ਵੀ ਨਹੀਂ ਕੀਤਾ। ਅਸੀਂ ਹਮੇਸ਼ਾ ਹੀ ਲੜਾਈ ਲੜਦੇ ਰਹੇ, ਕੰਮ ਵੀ ਬਰਾਬਰ ਕਰਦੇ ਹਾਂ, ਰੈਗੂਲਰ ਪੋਸਟ ਦੇ ਅਗੇਂਸਟ ਅਸੀਂ ਕੰਮ ਬਰਾਬਰ ਕਰਦੇ ਹਾਂ, ਲੇਕਿਨ ਨਾ ਤਾਂ ਸਾਨੂੰ ਪੱਕਾ ਕੀਤਾ ਜਾ ਰਿਹਾ, ਨਾ ਸਾਨੂੰ ਇਨਸੋਰਸ ਕੀਤਾ ਜਾ ਰਿਹਾ ਔਰ ਨਾ ਹੀ ਸਾਡੀ ਕੋਈ ਗੱਲ ਸਾਰ ਲਈ ਜਾ ਰਹੀ ਆ। ਸਾਡੇ ਲਈ ਤਾਂ ਇਹ ਅਸੀਂ ਇਹ ਗੱਲ ਕਹਿ ਰਹੇ ਹਾਂ ਵੀ ਸਾਨੂੰ ਤਾਂ ਤੁਸੀਂ ਮੁੱਖ ਧਾਰਾ ਦੇ ਵਿੱਚ ਤਾਂ ਲਿਆਓ ਕਮ ਸੇ ਕਮ। ਅਸੀਂ ਸਾਡੀ ਤਨਖਾਹ ਵੀ ਦੇਖੋ ਦਸ ਹਜ਼ਾਰ ਰੁਪਏ ਦੇ ਵਿੱਚ ਅਸੀਂ ਗੁਜ਼ਾਰਾ ਕਰਦੇ ਹਾਂ। ਸਾਡੇ ਲਈ ਤਾਂ ਬਹੁਤ ਔਖਾ ਵਾ, ਨਾ ਬੱਚੇ ਪੜ੍ਹਾ ਸਕਦੇ, ਨਾ ਅਸੀਂ ਐਜੂਕੇਸ਼ਨ ਦੇ ਸਕਦੇ, ਨਾ ਉਹਨਾਂ ਨੂੰ ਹੈਲਥ ਦੇ ਸਕਦੇ ਹਾਂ। ਬੜੀ ਲਾਈਫ ਸਾਡੀ ਜਿਹੜੀ ਆ ਔਖੀ ਚੱਲਦੀ ਪਈ ਆ।
ਸਰ, ਆਪਣੇ ਕਿੰਨੇ ਕੁ ਮੁਲਾਜ਼ਮ ਹੈਗੇ ਤੁਹਾਡੇ ਤੇ ਸ਼ਾਪ?
ਇਹ ਤਕਰੀਬਨ ਜੀ ਆਊਟਸੋਰਸ ਜੋ ਮੁਲਾਜ਼ਮ ਸਾਰੀਆਂ ਬ੍ਰਾਂਚਾਂ ਦਾ ਮਿਲਾ ਕੇ ਕੋਈ ਚਾਰ ਸੌ ਤੇ ਅੱਪ ਹੈਗਾ, ਚਾਰ ਸਵਾ ਚਾਰ ਸੌ ਦੇ ਕਰੀਬ ਹੈਗਾ ਸਰ ਮੁਲਾਜ਼ਮ।
ਪਿੱਛੇ ਤੁਹਾਡਾ ਧਰਨਾ ਵੀ ਚੱਲਿਆ।
ਹਾਂਜੀ, ਪਿੱਛੇ ਸਾਡਾ ਧਰਨਾ ਨਹੀਂ ਚੱਲਿਆ ਜੀ, ਉਹ ਸਾਡੇ ਜਿਹੜੇ ਭਰਾ ਹੈਗੇ ਸਫਾਈ ਸੇਵਕ ਸੀਵਰਮੈਨ, ਉਹ ਹੜਤਾਲ ਤੇ ਬੈਠੇ ਸੀਗੇ।
ਤੇ ਮੰਗਾਂ ਉਹਨਾਂ ਦੀ ਵੀ ਬਰਾਬਰ ਹੀ ਤੁਹਾਡੇ?
ਸਰ ਦੇਖੋ, ਮੰਗ ਤਾਂ ਮੁਲਾਜ਼ਮ ਹਰ ਜਥੇਬੰਦੀ ਦੀ ਇੱਕੋ ਹੀ ਹੁੰਦੀ ਹੈ ਵੀ ਸਾਨੂੰ ਰੈਗੂਲਰ ਕਰੋ, ਹਨਾ। ਲੇਕਿਨ ਸਰਕਾਰ ਨੇ ਉਹਨਾਂ ਨੂੰ ਦੋ ਮਹੀਨੇ ਦਾ ਸਮਾਂ ਦੇ ਕੇ ਟਾਲ ਟਾਲ ਦਿੱਤਾ ਗਿਆ ਵਾ। ਲੇਕਿਨ ਅਸੀਂ ਪਹਿਲਾਂ ਹੀ ਮੰਗ ਪੱਤਰ ਦਿੱਤਾ ਵੀ ਸਾਡੀ ਜਿਹੜੀ ਹੜਤਾਲ ਆ ਉਹ ਅੱਠ ਤਰੀਕ ਤੋਂ ਆ। ਸਰਕਾਰ ਨੇ ਹਾਲੇ ਤੱਕ ਸਾਡੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ। ਅਗਰ ਕੋਈ ਕਰਦੇ ਆ ਤਾਂ ਫਿਰ ਉਸ ਤੋਂ ਬਾਅਦ ਦੀ ਰਣਨੀਤੀ ਬਾਅਦ ਚ ਤਿਆਰ ਕੀਤੀ ਜਾਏਗੀ।
ਸਰ, ਹੁਣ ਤਾਂ ਇਲੈਕਸ਼ਨ ਵੀ ਲਾਗੇ ਆ ਰਹੇ ਆ, ਸਤਾਈ ਚ ਇਲੈਕਸ਼ਨ ਆ।
ਸਰ ਸਤਾਈ ਤਾਂ ਬਹੁਤ ਲੰਬਾ ਸਮਾਂ ਫਿਰ ਸਾਡੇ ਲਈ ਤਾਂ, ਹਾਲੇ ਤਾਂ ਪੱਚੀ ਚੱਲਦਾ ਪਿਆ ਵਾ, ਫਿਰ ਤਾਂ ਸਾਡਾ ਸਾਡੀਆਂ ਤਾਂ ਓਵਰੇਜ ਹੋ ਜਾਣਾ ਸੀ। ਸਾਨੂੰ ਕੌਣ ਦੇਖੇਗਾ ਬਾਅਦ ਚੋਂ? ਬਾਅਦ ਚੋਂ ਤਾਂ ਫਿਰ ਕਾਨੂੰਨਨ ਅੜਚਨ ਆ ਜਾਣੀ ਆ ਵੀ ਇਹ ਓਵਰੇਜ ਹੋ ਗਏ ਆ, ਫਿਰ ਕੀ ਕਰਾਂਗੇ ਅਸੀਂ? ਸਾਡੇ ਲਈ ਤਾਂ ਸਰਕਾਰ ਛੂਟ ਵੀ ਨਹੀਂ ਕਰਨੀ ਫਿਰ।
ਸਰ, ਤੁਸੀਂ ਆਪਣੇ ਅਦਾਲਤ ਵਿੱਚ ਜਾਣ ਦੀ ਕੋਸ਼ਿਸ਼ ਕੀਤੀ, ਯਾਨੀ ਕਿ ਵੀ ਇਸ ਮੰਗਾ ਤੇ ਇੱਥੇ?
ਸਰ ਨਹੀਂ, ਹਾਲੇ ਤੱਕ ਅਦਾਲਤ ਨਹੀਂ ਗਏ ਆਪਾਂ। ਅਗਰ ਇਨ ਕੇਸ ਨਹੀਂ ਕੋਈ ਸਾਡੀ ਸਰਕਾਰ ਸੁਣੇਗੀ ਤਾਂ ਫਿਰ ਐਂਡ ਤਾਂ ਅਦਾਲਤ ਦਾ ਰਸਤਾ ਹੀ ਹੈਗਾ ਜੀ, ਇਸ ਤੋਂ ਵੱਡਾ ਤਾਂ ਫਿਰ ਕੋਈ ਹੈ ਹੀ ਨਹੀਂ। ਫਿਰ ਉੱਥੇ ਨਾ ਦਲੀਲ ਤੇ ਨਾ ਅਪੀਲ ਹੁੰਦੀ ਹੈ।
ਸਰਵਿਸ ਕਿੰਨੀ ਕਿੰਨੀ ਹੋ ਗਈ ਹੈ ਜੀ?
ਸਰਵਿਸ ਸਰ ਦੇਖੋ, ਮੈਂ ਸਭ ਤੋਂ ਸੀਨੀਅਰ ਕਹਿੰਦੇ ਵੀ ਅਸੀਂ ਇਹਨਾਂ ਨੂੰ ਬਿੱਟੂ ਉਸਤਾਦ ਜੀ ਕਹਿੰਦੇ ਆ। ਮਤਲਬ ਇਹ ਵਾਟਰ ਸਪਲਾਈ ਦੇ ਵਿੱਚ ਕੰਮ ਕਰਦੇ ਆ ਔਰ ਸ਼ਹਿਰ ਦੀ ਹਰ ਪਾਈਪ, ਹਰ ਜੋੜ ਦਾ ਇਹਨਾਂ ਨੂੰ ਪਤਾ ਵੀ ਕਿੱਥੇ ਅਗਰ ਕੋਈ ਮੁਸੀਬਤ ਪੈ ਜਾਵੇ, ਨਹੀਂ ਸਮਝ ਆਉਂਦਾ ਤਾਂ ਬਿੱਟੂ ਉਸਤਾਦ ਨੂੰ ਯਾਦ ਕਰੋ। ਸਤਾਈ ਸਾਲ ਦਾ ਐਕਸਪੀਰੀਅੰਸ ਆ, ਸਤਾਈ ਸਾਲ ਦਾ ਅਰਸਾ, ਇੰਨੀ ਦੇਰ ਨੂੰ ਤਾਂ ਲੋਕ ਫੁੱਲ ਬੈਨੀਫਿਟ ਲੈ ਕੇ ਰਿਟਾਇਰ ਹੋ ਜਾਂਦੇ ਆ। ਸੋ ਇਹਨਾਂ ਨੂੰ ਹਾਲੇ ਤੱਕ ਕੱਚੇ 'ਚ ਰੱਖਿਆ ਆਊਟਸੋਰਸ ਦੇ ਵਿੱਚ, ਡੀਸੀ ਰੇਟ ਵੀ ਨਹੀਂ ਹੈਗੇ। ਇੰਨਾ ਲੰਬਾ ਅਰਸਾ ਜਿਹੜਾ ਇਹਨਾਂ ਦਾ ਲਾਈਫ ਦਾ ਖਤਮ ਕਰ ਦਿੱਤਾ ਗਿਆ। ਸੋ ਸਾਡੀ ਡੀਸੀ ਰੇਟ ਸਰ ਸੇਮ ਹੀ ਆ ਜੀ, ਸਾਨੂੰ ਵੀ ਆਊਟਸੋਰਸ ਨੂੰ ਵੀ ਦਸ ਹਜ਼ਾਰ ਛੇ ਸੌ ਰੁਪਏ, ਡੀਸੀ ਰੇਟ ਨੂੰ ਵੀ ਦਸ ਹਜ਼ਾਰ ਛੇ ਸੌ ਰੁਪਏ ਹੀ ਆ।
ਡੀਸੀ ਰੇਟ ਕੀ ਹੈ? ਡੀਸੀ ਰੇਟ ਕੀ ਹੈਗਾ?
ਗੱਲ ਤਾਂ ਇਹੀ ਹੈ ਵੀ ਦਸ ਹਜ਼ਾਰ ਰੁਪਏ ਦੇ ਵਿੱਚ ਅੱਜ ਦੇ ਸਮੇਂ ਦੀ ਜਿਹੜੀ ਮਹਿੰਗਾਈ ਆ ਉਹ ਨਹੀਂ ਕੰਮ ਹੋ ਰਹੀ ਹੈ, ਵੀ ਅਸੀਂ ਨਹੀਂ ਆਪਣਾ ਖਰਚਾ ਕਰ ਰਹੇ ਹਾਂ। ਸਾਡੇ ਲਈ ਬੜਾ ਔਖਾ ਹੈਗਾ ਦਸ ਹਜ਼ਾਰ ਰੁਪਏ ਦੇ ਵਿੱਚ ਗੁਜ਼ਾਰਾ ਕਰਨਾ।
ਤਾਂ ਤਕਰੀਬਨ ਮੇਰੀ ਸਤਾਈ ਸਾਲ ਦੀ ਉਮਰ ਸੀ, ਪਚਾਨਵੇਂ ਛਿਆਨਵੇਂ ਦੇ ਵਿੱਚ ਅਸੀਂ ਇਸ NagarNigam 'ਚ ਆਏ ਸੀਗੇ ਤੇ ਸਤਾਈ ਸਾਲ ਤੋਂ ਹੁਣ ਤਕਰੀਬਨ ਮੇਰੀ ਚੁਰੰਜਾ ਸਾਲ ਦੀ ਉਮਰ ਹੋ ਚੱਲੀ ਹੈਗੀ ਹੈ, ਲੇਕਿਨ ਸਤਾਈ ਸਾਲ ਹੋ ਗਏ ਮੈਨੂੰ ਇੱਥੇ ਸਰਵਿਸ ਕਰਦੇ ਹਾਂ, ਸੇਵਾ ਕਰਦੇ ਹਾਂ। ਕਿਸੇ ਵੀ ਪਾਰਟੀ ਨੇ ਜਾਂ ਕਿਸੇ ਵੀ ਸਿਸਟਮ ਦੇ ਵਿੱਚ ਸਾਡੀ ਕਿਸੇ ਨੇ ਵੀ ਸਾਰ ਨਹੀਂ ਲਈ। ਸਾਨੂੰ ਹਾਰ ਕੇ ਅੰਤ ਆਪਣਾ ਆਊਟਸੋਰਸ ਸਿਸਟਮ ਜਿਹੜਾ ਬਣਾਉਣਾ ਪਿਆ। ਸਾਡੇ ਨਾਲ ਕਮਲ ਭੱਟੀ ਪ੍ਰਧਾਨ ਜੀ, ਇਹਨਾਂ ਦੇ ਅੰਡਰ ਜੋ ਵੀ ਸਾਡੀ ਚੱਲਦੀ ਹੈਗੀ ਆ, ਅਸੀਂ ਇਹਨਾਂ ਨਾਲ ਅਟੈਚ ਹੋਏ ਹਾਂ। ਲੇਕਿਨ ਪਿਛਲੇ ਤਕਰੀਬਨ ਤਿੰਨ ਕੁ ਸਾਲ ਤੋਂ ਅਸੀਂ ਇਕੱਠੇ ਇਹ ਸਿਸਟਮ ਚਲਾ ਰਹੇ ਹਾਂ, ਲੇਕਿਨ ਸਤਾਈ ਸਾਲ ਤੋਂ ਮੰਨ ਲਓ ਕਿ ਚੌਵੀ ਸਾਲ ਪਿੱਛੇ ਅਸੀਂ ਹਰ ਇੱਕ ਯੂਨੀਅਨ ਦੇ ਵਿੱਚ ਗਏ ਹਾਂ, ਹਰ ਇੱਕ ਯੂਨੀਅਨ ਦਾ ਪ੍ਰੋਟੈਸਟ ਕੀਤਾ ਅਸੀਂ, ਹਰ ਇੱਕ ਧਰਨੇ 'ਤੇ ਵੀ ਬੈਠੇ ਹੈਗੇ ਹਾਂ, ਲੇਕਿਨ ਕਿਸੇ ਨੇ ਵੀ ਸਾਡੀ ਸਾਰ ਨਹੀਂ ਲਈ। ਤੇ ਹੁਣ ਤਕਰੀਬਨ ਤਿੰਨ ਕੁ ਸਾਲ ਤੋਂ ਸਾਡੀ ਕੋਈ ਸੁਣਵਾਈ ਵੀ ਹੋ ਰਹੀ ਹੈ। ਕੁਛ ਅਸੀਂ ਇਕੱਠ ਵੀ ਕੀਤਾ ਹੈਗਾ ਆ ਅਤੇ ਕੁਛ ਅਸੀਂ ਇਕੱਠੇ ਰਹਿ ਕੇ ਕੁਛ ਅਸੀਂ ਆਪਣੀ ਸਿਸਟਮ ਬਣਾਇਆ ਹੈਗਾ ਵਾ ਅਤੇ ਲੇਕਿਨ ਪਿਛਲੇ ਜਿਹੜੇ ਚੌਵੀ, ਪੱਚੀ, ਛੱਬੀ, ਸਤਾਈ ਸਾਲ ਨਿਕਲੇ, ਉਹਦੇ ਵਿੱਚ ਸਾਡੀ ਕਿਸੇ ਨੇ ਵੀ ਨਹੀਂ ਸੁਣੀ ਹੈਗੀ।
ਹੁਣ ਕੀ ਡਿਮਾਂਡ ਤੁਹਾਡੀ?
ਹੁਣ ਡਿਮਾਂਡ ਇਹ ਹੈ ਕਿ ਜੋ ਸਾਡੇ ਪ੍ਰਧਾਨ ਜੀ ਦਾ ਫੈਸਲਾ ਹੈਗਾ, ਜੋ ਪੰਜਾਬ ਦਾ ਫੈਸਲਾ ਹੈਗਾ, ਅਸੀਂ ਇਹਨਾਂ ਨਾਲ ਬਿਲਕੁਲ ਤਹਿ ਦਿਲੋਂ ਚੱਲਦੇ ਹੈਗੇ ਹਾਂ ਔਰ ਹਰਦਮ ਇਹਨਾਂ ਨਾਲ ਅਸੀਂ ਚੱਲਾਂਗੇ। ਅਤੇ ਸਾਡੀ ਸਰਕਾਰ ਅੱਗੇ ਇਹ ਬੇਨਤੀ ਹੈਗੀ ਹੈ ਕਿ ਜਿਹਦਾ ਸਤਾਈ ਸਤਾਈ ਸਾਲ ਸਾਡੇ ਬੀਤ ਗਏ ਹੈਗੇ ਆ ਤਾਂ ਉਹ ਸਾਡੀ ਭਰਪਾਈ ਕੌਣ ਕਰੂਗਾ? ਤਕਰੀਬਨ ਹੁਣ ਦੋ ਚਾਰ ਸਾਲ, ਪੰਜ ਸਾਲ ਜਿਹੜੇ ਰਹਿ ਗਏ ਹੈਗੇ ਆ, ਉਹ ਤੋਂ ਬਾਅਦ ਅਸੀਂ ਕੀ ਕਰਾਂਗੇ, ਕੀ ਕਰ ਕੋਈ ਵੀ ਸਾਡਾ ਬੈਨੀਫਿਟ ਨਾ ਮਿਲਿਆ ਅਤੇ ਨਾ ਹੀ ਸਾਨੂੰ ਸਰਕਾਰ ਨੇ ਬੈਨੀਫਿਟ ਦਿੱਤਾ ਹੈਗਾ।
ਕਿੰਨੀ ਤਨਖਾਹ ਮਿਲਦੀ ਹੁਣ?
ਤਨਖਾਹ ਤਕਰੀਬਨ ਇਹ ਦਸ ਹਜ਼ਾਰ ਰੁਪਈਏ ਮਿਲਦੀ ਹੈ ਜੀ।
ਕਿੰਨੀ ਚਾਹੁੰਦੇ ਤੁਸੀਂ?
ਹਾਂਜੀ,
ਕਿੰਨੀ ਚਾਹੁੰਦੇ ਆ ਵੀ ਕਿੰਨੀ ਹੋਣੀ ਚਾਹੀਦੀ ਹੈ?
ਚਾਹੁੰਦੀ ਤਕਰੀਬਨ ਸਰਕਾਰ ਸਭ ਵੱਧ ਤੋਂ ਵੱਧ ਅਠਾਰਾਂ ਹਜ਼ਾਰ ਜਾਂ ਪੱਚੀ ਹਜ਼ਾਰ ਦਾ ਦੇਵੇ ਸਾਨੂੰ। ਜੋ ਵੀ ਪ੍ਰਧਾਨ ਮੰਤਰੀ ਮਾਨਨੀ ਮੋਦੀ ਜੀ ਦਾ ਵੀ ਕੋਈ ਫੈਸਲਾ ਆਇਆ ਹੈਗਾ, ਹਾਈ ਕੋਰਟ ਦਾ ਹੈਗਾ, ਸੁਪਰੀਮ ਕੋਰਟ ਦਾ ਹੈਗਾ ਆ ਉਹ, ਲੇਕਿਨ ਸਾਡੇ ਪੰਜਾਬ 'ਚ ਹਜੇ ਤੱਕ ਲਾਗੂ ਨਹੀਂ ਹੋਇਆ।